ਪਾਓ ਜੀ, ਅੱਜ ਬਹੁਤ ਵਧੀਆ ਤੁਸੀਂ ਅੱਜ ਲਾਇਆ ਤੁਸੀਂ ਦੇਸੀ ਆਰਗੈਨਿਕ ਬੇਲਣਾ ਔਰ ਸਟੀਮ ਸਿਸਟਮ ਜੀ ਨਵਾਂ ਹੀ।
ਇਹ ਜੀ ਆ ਸਟੀਮ ਆਉਂਦੀ ਇਧਰੋਂ ਇਧਰੋਂ।
ਅੱਛਾ ਜੀ, ਆ ਫਿਰ ਮੀਟਰ ਲੱਗਿਓ ਜੀ।
ਇਹ ਇਹਦਾ ਟੈਂਪਰੇਚਰ ਵੱਧ ਘੱਟ ਕਰ ਦਈਦਾ ਜਿੱਦਾਂ ਕੱਪ ਹੋਈ ਜਾਂਦਾ ਆ ਬਸ।
ਠੀਕ ਆ ਜੀ, ਮੰਨ ਲਓ ਚੁੱਭਾ ਝੋਕਣਾ ਕੰਮ ਕਰਦਾ ਜੀ।
ਆ ਥੱਲੇ ਇਹ ਚ ਸਟੀਮ ਚੱਲਦੀ ਆ, ਡਬਲ ਤਹਿ ਹੈ ਇਹਦੇ ਵਿੱਚ। ਆ ਸਟੀਮ ਚੱਲਦੀ ਆ ਤੇ ਕੋਈ ਇਹਨੂੰ ਖੱਪੜ ਜਾਲਣ ਦੀ ਲੋੜ ਨਹੀਂ, ਮਤਲਬ ਐਦੇ ਕੜਾਹੇ ਚਿੱਟੇ ਰਹਿੰਦੇ ਆ।
ਠੀਕ ਆ ਜੀ, ਠੀਕ ਆ ਜੀ।
ਤੇ ਹਾਂ,
ਪਿਓਰ ਸਟੀਲ ਦੇ ਕੜਾਹੇ, ਆਰਗੈਨਿਕ ਗੁੜ ਤੁਸੀਂ ਆ ਕੇ ਲਾਈਵ ਦੇਖ ਸਕਦੇ ਆ।
ਆ ਦੇਖੋ, ਆ
ਕੋਈ ਮਿਲਾਵਟੀ ਨਹੀਂ, ਕੋਈ ਦਵਾ ਨਹੀਂ, ਬਿਲਕੁਲ ਦੇਖੋ ਪੂਰਾ ਨਿਖਾਰਿਆ ਦੇਸੀ ਤਰੀਕੇ ਨਾਲ, ਸਕਲਾਈ ਦੇ ਨਾਲ, ਕੋਈ ਮਿਲਾਵਟੀ ਗੁੜ ਨਹੀਂ, ਕੋਈ ਦਵਾ ਨਹੀਂ।
ਚਿੱਟਾ ਦੇਖੋ ਰੰਗ। ਸਕਰਾਈ ਦਿਖਾ, ਸਕਰਾਈ ਉੱਥੇ ਦਿਖਾ, ਇੱਕ ਮਿੰਟ ਖੜ।
ਆਹ ਪਈ ਇੱਧਰ ਜੀ, ਆ ਦੇਸੀ ਸਕਲਾਈ ਭਿੰਡੀਆਂ ਤੋਰੀਆਂ ਦੀ। ਆ ਲਓ ਜੀ, ਐ ਪਿਓਰ ਆਰਗੈਨਿਕ। ਲਿੱਦੜ ਸਾਹਿਬ ਜੀ, ਕੋਈ ਵੀ ਕੈਮੀਕਲ ਨਹੀਂ ਵਿੱਚ ਹੈਗਾ ਹੈ।
ਕੋਈ ਇਹ ਚ ਕੈਮੀਕਲ ਨਹੀਂ, ਨੈਚੁਰਲ। ਉਹ ਸਕਰਾਈ ਖੇਤ ਚ ਬੀਜੀ ਹੋਆ, ਉਹੀ ਕੁੱਟ ਕੇ ਉਹ ਨਾਲ ਕਰਦੇ ਆ।
ਲਓ ਜੀ, ਮੀਟਰ ਲੱਗੇ ਹੋਆ ਜੀ। ਪਿੰਡ ਚਾਹਲ ਕਲਾਂ ਦੇ ਵਿੱਚ ਆ ਕੇ ਤੁਸੀਂ।
ਅੰਡਰਗਰਾਉਂਡ ਰਸ ਆਉਂਦੀ ਆ।
ਲਓ ਜੀ, ਉਹ
ਉਹ ਸਟੀਲ ਦਾ 1000 ਲੀਟਰ ਦਾ ਪੋਟ ਵਾ, ਉੱਥੋਂ ਮੋਟਰ ਆ ਇਹਦੇ ਵਿੱਚ ਆ ਜਾਂਦੀ, ਮੋਟਰ ਦੇ ਵਿੱਚ ਹੀ, ਮੋਟਰ ਨਾਲ ਚ ਇੱਥੋਂ ਫਿਰ ਸਪਲਾਈ ਆਹ ਪਾਈਪ ਨਾਲ ਫਿਰ ਇਹਦੇ ਵਿੱਚ ਪਾ ਦਈਦੀ ਆ।
ਠੀਕ ਆ ਜੀ, ਇੱਥੇ ਰਸ ਆਉਂਦੀ ਦੇਖੋ।
ਇਹ ਵਿੱਚ ਅੰਦਰ ਅੰਦਰ ਚੱਲ ਜਾ,
ਆ ਜਿਹੜੇ ਪਾਈਪ ਆਉਂਦੇ ਆ, ਹਾਂ,
ਇਹਨਾਂ ਨਾਲ ਚੱਲ ਜਾਣੀ ਆ।
ਲਓ ਜੀ, ਦੇਸੀ ਜੱਟਾਂ ਨੇ ਜਾਪਾਨੀ ਤਕਨੀਕ ਦਾ ਬੇਲਣਾ ਲਾਤਾ ਜੀ।
ਇੱਥੋਂ ਫਿਰ ਇਹ ਚ ਪਾ ਦਈਦੀ।
ਤੇ ਕੋਈ ਇਹ ਨਹੀਂ ਹੈਗਾ ਵੀ ਕਾਲੇ ਤੇਲ ਲਾਉਣ, ਕੋਈ ਮੱਖੀ, ਕੋਈ ਮੱਛਰ ਨਹੀਂ ਹੈਗਾ।
ਕੋ ਮੱਖੀ ਨਾ, ਬੂੜੀਆਂ ਨੂੰ ਤੇਲ ਲਾਈਦਾ ਨਾ।
ਤੁਸੀਂ ਆ ਕੇ ਆ ਦੇਖੋ, ਐ ਟੈਂਪਰੇਚਰ ਪੂਰਾ ਫਿੱਟ ਕੀਤਾ ਜਿੰਨੀ ਜ਼ਰੂਰਤ ਵਾ। ਤੁਸੀਂ ਆਪ ਆ ਕੇ ਚੈੱਕ ਕਰਕੇ ਪਿਓਰ ਦੇਸੀ ਗੁੜ ਲੈ ਸਕਦੇ ਆ।
ਉਹ ਗੇਟ ਵੱਲ ਨੂੰ
ਆ ਲੱਕੜ ਦੇ ਗੰਢ ਨਵੀਂ ਤਕਨੀਕ ਦੇ ਲੱਗੇ ਆ, ਗੁੜ, ਸ਼ੱਕਰ ਤੇ ਬੈਠਣ ਨੂੰ ਜਗ੍ਹਾ। ਤੇ ਬਾਕੀ ਤੁਸੀਂ ਦੇਖ ਲਓ ਕਿੰਨਾ ਸ਼ਾਂਤੀਪੂਰਵਕ ਮਾਹੌਲ ਔਰ ਕੋਈ ਮੱਖੀ ਮੱਛਰ ਨਹੀਂ, ਪੂਰਾ ਪ੍ਰਬੰਧ। ਇਹ ਲਿੱਦੜ ਸਾਹਿਬ, ਇਹੋ ਜਿਹੀ ਤਕਨੀਕ ਕਿੱਥੋਂ ਲਏ ਤੁਸੀਂ?
ਉਹ ਰੱਬ ਵੱਲੋਂ ਭਾਈਆਂ ਭਰਾਵਾਂ ਨਾਲ ਵੀ ਨਵੀਂ ਚੀਜ਼ ਅਸ ਕਿਹਾ ਬਈ।
ਇਹ ਤਾਂ ਰੱਬ ਵੱਲੋਂ ਆਈ ਆ।
ਗੁੜ ਦੀ ਬੁਕਿੰਗ ਇੰਨੀ ਆ, ਦੇਖੋ ਜੀ, ਬੰਦੇ ਲੈਣ ਨੂੰ ਖੜੇ ਆ ਤੇ ਗੁੜ।
ਅੱਜ ਜਿਹੜਾ ਗੁੜ ਗਿਆ ਰਾਏਕੋਟ ਗਿਆ, ਲੁਧਿਆਣੇ ਗਿਆ ਤੇ ਬਟਾਲੇ ਤੋਂ ਕੱਲ ਬੰਦੇ ਲੈ ਕੇ ਗਏ ਆ।
ਅੱਛਾ ਜੀ, ਠੀਕ ਆ ਜੀ।
ਬਟਾਲੇ ਦੇ ਨਾਲ 6 ਕਿਲੋਮੀਟਰ ਪਿੰਡ ਸੀ ਤੇ ਔਰ ਡਾਕਟਰ ਸਾਹਿਬ ਦਇਆਨੰਦ ਤੋਂ ਉਹਨਾਂ ਦੇ ਆਇਓ ਬੰਦੇ, ਇਹਦੀ ਦਇਆਨੰਦ ਡਾਕਟਰ ਸਾਹਿਬ ਦੇ ਕੋਲ ਜਾਣਾ।
ਸਟਾਕ ਜਮਾ ਨਹੀਂ ਹੁੰਦਾ, ਨਾਲ ਦੀ ਨਾਲ ਵਿਹਲਾ ਹੋ ਜਾਂਦਾ। ਅੱਛਾ ਜੀ, ਸਪੈਸ਼ਲ ਉੱਥੇ ਜਾਣਾ ਦੇਖ ਲਓ।
ਹਾਂਜੀ, ਪਰਸੋਂ ਚੌਥ ਪਾਸਪੋਰਟ ਅਫਸਰ ਆਇਆ ਰਾਮਪਾਲ, ਉਹ ਰਿਟਾਇਰ ਹੋਇਆ ਤੇ ਉਹ ਸੈਕੰਡ ਪੋਸਟ ਸੀ, ਉਹ ਸਿਰਫ ਸ਼ੌਂਕ ਲਈ।
ਠੀਕ ਆ ਜੀ, ਠੀਕ ਆ ਜੀ। ਆ ਦੇਖ ਲਓ, ਗੰਨੇ ਦਾ ਸਟਾਕ ਦੇਖ ਲਓ ਕਿੰਨਾ ਪਿਆ ਜੀ। ਤੇ ਤੁਸੀਂ ਆਪਣੇ ਆ ਕੇ ਤਸੱਲੀ ਨਾਲ ਨਾਲੇ ਵਿਜ਼ਿਟ ਕਰੋ ਤੇ ਨਾਲੇ ਤੁਸੀਂ ਪਿਓਰ ਦੇਸੀ ਗੁੜ ਲਿਜਾ ਸਕਦੇ ਆ। ਇਹ ਨਹੀਂ ਹੈਗਾ ਵੀ ਜਿਵੇਂ
ਨਾ ਲਾਈਟਾਂ ਦੇ ਮੱਛਰ,
ਸੜਕਾਂ ਤੇ ਮਿਲਾਵਟੀ ਗੁੜ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਹੈ ਨਾ।
ਨਾ ਖੰਡ, ਨਾ ਕੋ ਕੈਮੀਕਲ।
ਹਾਂਜੀ, ਅੱਛਾ ਜੀ, ਬਿਲਕੁਲ ਨੈਚੁਰਲ ਗੁੜ ਟੱਲੀ ਵਾਂਗੂ ਖੜਕਦਾ।
ਨੈਚੁਰਲ, ਨਾ ਲਾਈਟਾਂ ਤੇ ਮੱਛਰ ਆਉਂਦਾ ਕੋਈ ਕਿਸੇ ਪਾਸਿਓਂ, ਲਾਈਟਾਂ ਤੇ ਮੱਛਰ ਵੀ ਨਹੀਂ ਆਉਂਦਾ ਕਿਸੇ ਪਾਸਿਓਂ।
ਅੱਛਾ ਜੀ, ਪੂਰੀ ਜਾਲੀ ਲੱਗੀ ਹੋਈ ਹੈ, ਪ੍ਰਬੰਧ ਬਹੁਤ ਜ਼ਬਰਦਸਤ ਕੀਤਾ ਜੀ।
ਉੱਪਰ ਵੀ ਜਾਲੀ ਲੱਗੀ ਹੋਆ, ਉੱਪਰ ਵੀ ਜਾਲੀ ਲੱਗੀ ਹੋਆ ਸਰ।
ਅੱਛਾ ਜੀ, ਪ੍ਰਬੰਧ ਬਹੁਤ ਜ਼ਬਰਦਸਤ ਕੀਤਾ ਜੀ ਤੇ ਸਾਫ ਸਫਾਈ ਦਾ ਪੂਰਾ ਖਿਆਲ ਰੱਖਿਆ ਗਿਆ ਆ।
ਹਾਂਜੀ,
ਤੁਸੀਂ ਦੇਖਦੇ ਆ ਆ ਕੇ ਪਿੰਡ ਚਾਹਲ ਕਲਾਂ, ਜ਼ਿਲ੍ਹਾ ਨਵਾਂ ਸ਼ਹਿਰ ਦਾ ਆਖਰੀ ਪਿੰਡ,
ਨੇੜੇ ਮੁਕੰਦਪੁਰ ਅੱਪਰੇ ਦੇ ਪਿੰਡ ਇਹਦੀ ਲੋਕੇਸ਼ਨ ਜਿਹੜੀ
ਹਾਂਜੀ ਹਾਂਜੀ, ਅੱਪਰਾ ਮੁਕੰਦਪੁਰ ਰੋਡ ਦੇ ਵਿੱਚ ਸਥਿਤ ਪਿੰਡ ਚਾਹਲ ਕਲਾਂ।
ਦੇ ਸੈਂਟਰ ਵਿੱਚ ਵਾ ਚਾਹਲ ਕਲਾਂ।
ਤੁਸੀਂ ਦੇਖੋ ਆਰਗੈਨਿਕ ਗੁੜ ਔਰ ਬਹੁਤ ਹੀ ਨਵੀਂ ਤਕਨੀਕ ਨਾਲ ਬੇਲਣਾ ਲੱਗਿਆ। ਚਾਰ ਕੜਾਹੇ ਚੱਲਦੇ ਆ ਤੇ ਗੁੜ ਫੇਰ ਵੀ ਜਿਹੜਾ ਆ ਲਾਈਵ, ਜਿੱਦਾਂ ਤੁਸੀਂ ਮੂਵੀ ਦੇ ਨਾਲ ਦੀ ਨਾਲ ਜਮਾ ਨਹੀਂ ਹੁੰਦਾ ਸਟਾਕ, ਸ਼ਾਮ ਨੂੰ ਪੇਸੀ ਖਾਣ ਜੋਗੀ ਨਹੀਂ ਬਚਦੀ ਹੈਗੀ। ਆ ਪ੍ਰਬੰਧ ਦੇਖੋ, ਪੂਰੀ ਪੁਣਤੀ ਕਰਕੇ ਰਸ ਪੈਂਦੀ ਆ ਤੇ ਸਾਰੇ ਆਟੋਮੈਟਿਕ ਪ੍ਰਬੰਧ ਲੱਗੇ ਆ।
ਕੋਈ ਮੈਲ ਤੇ ਮੱਖੀ ਵੀ ਨਹੀਂ ਆਉਂਦੀ।
ਤੇ ਦੇਖੋ ਗੁੜ ਦੀ ਸਫਾਈ ਕਿੰਨੀ ਆ, ਇੱਧਰ ਤਿਆਰ ਹੁੰਦਾ ਤੇ ਆਹ ਗੁੜ ਬਿਲਕੁਲ ਨੇੜੇ ਗਿਆ ਆ। ਤੇ ਪ੍ਰਬੰਧਕਾਂ ਵੱਲੋਂ ਪੂਰੇ ਸਟੀਲ ਦੇ ਪਾਈਪ ਲੱਗੇ ਹੋਏ ਆ, ਕੋਈ ਮੱਖੀ ਮੱਛਰ ਦੀ ਨਹੀਂ ਗੱਲ ਹੈਗੀ। ਤੇ ਤੁਸੀਂ ਇੱਕ ਵਾਰੀ ਆ ਕੇ ਵਿਜ਼ਿਟ ਕਰ ਸਕਦੇ। ਕਿਵੇਂ ਭਾਈਆ, ਠੀਕ ਆ?
ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਹੋਰ ਵਧੀਆ।
ਪ੍ਰਬੰਧ ਵਧੀਆ ਜੀ।